ਦੱਸੀ ਨੀ ਦੱਸੀ ਮੈਨੂੰ ਕੰਧੇ ਸਰਹੰਦ ਦੀਏ ਨੀ, ਕੰਧੇ ਸਰਹੰਦ ਦੀਏ ਨੀ, ਕਿੱਥੇ ਲੁਕਾਏ ਸੋਹਣੇ ਲਾਲ ਨੀ ਪਾਪਣੇ, ਕਿੱਥੇ ਲੁਕਾਏ ਸੋਹਣੇ ਲਾਲ। ਇੰਨਾ ਵੀ ਦੱਸੀ ਕੰਧੇ, ਸੱਚੋ ਸੱਚ ਦੱਸੀ ਨੀ, ਕੀ ਕੀ ਸੀ ਬੀਤੀ ਉਹਨਾਂ ਨਾਲ ਨੀ ਪਾਪਣੇ, ਕਿੱਥੇ ਲੁਕਾਏ ਸੋਹਣੇ ਲਾਲ। ਦੱਸ ਦੇ ਕਿੰਜ ਗੰਗੂ ਪਾਪੀ ਕੀਤੀ ਗੱਦਾਰੀ, ਘਰ ਦੇ ਵਿੱਚ ਰੱਖਿਆ ਧੋਖੇ ਨਾਲ ਨੀ ਦੱਸ ਦੇ, ਘਰ ਦੇ ਵਿੱਚ ਰੱਖਿਆ ਧੋਖੇ ਨਾਲ। ਪੈਸੇ ਦੇ ਲਾਲਚ ਨੇ ਅੰਨ੍ਹਾ ਸੀ ਕੀਤਾ ਉਸਨੂੰ, ਕੀਤਾ ਕਿਵੇਂ ਸੀ ਬਣਿਆ ਉਹ ਚੰਡਾਲ ਨੀ ਦੱਸ ਦੇ, ਕਿੰਜ ਸੀ ਬਣਿਆ ਉਹ ਚੰਡਾਲ। ਕਿਵੇਂ ਸੀ ਖਬਰ ਪਹੁੰਚਾਈ ਜਾ ਕੇ ਮੋਰਿੰਡੇ ਥਾਣੇ, ਲੈ ਕੇ ਕਿੰਜ ਤੁਰੇ ਸਿਪਾਹੀ ਨਾਲ ਨੀ ਪਾਪਣੇ, ਕਿੱਥੇ ਲੁਕਾਏ ਸੋਹਣੇ ਲਾਲ। ਦੱਸੀ ਨੀ ਦੱਸੀ ਮੈਨੂੰ ਕੰਧੇ ਸਰਹੰਦ ਦੀਏ ਨੀ, ਕਿੱਥੇ ਲੁਕਾਏ ਸੋਹਣੇ ਲਾਲ ਨੀ ਦੱਸ ਦੇ, ਕੀ ਕੀ ਸੀ ਬੀਤੀ ਉਹਨਾਂ ਨਾਲ। ਹੱਥ ਕੜੀਆਂ ਮੇਚਣਾਈਆਂ, ਕੋਮਲ ਸੀ ਹੱਥ ਲਾਲਾਂ ਦੇ, ਹੱਥ ਕੜੀਆਂ ਮੇਚਣਾਈਆਂ, ਕੋਮਲ ਸੀ ਹੱਥ ਲਾਲਾਂ ਦੇ, ਕਿੰਜ ਸੀ ਬੰਨੇ ਰੱਸੀਆਂ ਨਾਲ ਨੀ ਦੱਸ ਦੇ, ਕਿਵੇਂ ਸੀ ਬੰਨੇ ਰੱਸੀਆਂ ਨਾਲ। ਕਿਵੇਂ ਲੈ ਤੁਰੇ ਸਿਪਾਹੀ ਕੋਲੀਆਂ ਕੋਮਲ ਜਿੰਦਾਂ, ਬੀਤੀ ਕਿੰਜ ਮਾਂ ਗੁਜਰੀ ਦੇ ਨਾਲ ਨੀ ਦੱਸ ਦੇ, ਬੀਤੀ ਕਿੰਜ ਮਾਂ ਗੁਜਰੀ ਦੇ ਨਾਲ। ਕਿਵੇਂ ਸੀ ਪਈਆਂ ਲਾਹਨਤਾਂ ਗੰਗੂ ਚੰਡਾਲ ਤਾਈਂ, ਚਿਣਤੇ ਵਿੱਚ ਨੀ ਦੋਵੇਂ ਲਾਲ ਨੀ ਪਾਪਣੇ, ਚਿਣਤੇ ਵਿੱਚ ਨੀ ਦੋਵੇਂ ਲਾਲ। ਦੱਸੀ ਨੀ ਦੱਸੀ ਮੈਨੂੰ ਕੰਧੇ ਸਰਹੰਦ ਦੀਏ ਨੀ, ਕਿੱਥੇ ਲੁਕਾਏ ਸੋਹਣੇ ਲਾਲ ਨੀ ਪਾਪਣੇ, ਕੀ ਕੀ ਸੀ ਬੀਤੀ ਉਹਨਾਂ ਨਾਲ ਨੀ ਪਾਪਣੇ, ਕਿੱਥੇ ਲੁਕਾਏ ਸੋਹਣੇ ਲਾਲ।